ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੋ ਜੀ, ਆਰਟੀਕਲ ਲੈ ਕੇ ਆਇਆ। ਆਏ ਹਾਏ ਹਾਏ, ਬਹੁਤ ਪਿਆਰੇ ਸੂਟ ਆਇਆ, ਬਹੁਤ ਪਿਆਰੇ, ਸਪੈਸ਼ਲ ਗਰਮੀਆਂ ਦੇ ਮਿੱਠੇ ਮਿੱਠੇ ਰੰਗ, ਬਿਲਕੁਲ ਨਵੀਂ ਡਿਜ਼ਾਈਨਿੰਗ। ਨਾਲੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਬ੍ਰਾਂਡ ਦੀ ਆਈਟਮ ਆਏਗੀ, ਵੂਮੇਡ ਬ੍ਰਾਂਡ ਹੈ ਜੀ, ਵੂਮੇਡ ਬ੍ਰਾਂਡ ਦੀ ਆਈਟਮ ਹੈ। ਕਲਰ ਚੈੱਕ ਕਰੋ, ਡਿਜ਼ਾਈਨਿੰਗ ਚੈੱਕ ਕਰੋ, ਅਲਟੀਮੇਟ ਪਿਓਰ ਲੀਲਨ ਦਾ ਆਰਟੀਕਲ ਆਏਗਾ, ਬਹੁਤ ਹੀ ਸੋਹਣਾ ਡਿਜੀਟਲ ਪ੍ਰਿੰਟ ਦਾ ਆਰਟੀਕਲ ਜੀ, ਸਾਰਾ ਵਰਕ ਕਰਾਇਆ ਉੱਪਰ ਜੀ, ਬੜਾ ਪਿਆਰਾ ਆਰਟੀਕਲ ਆ। ਬਾਜੂ ਤੇ ਪ੍ਰਿੰਟਿੰਗ ਹੈ, ਵੂਮੇਡ ਬ੍ਰਾਂਡ ਹੈ ਜੀ, ਨਾਮ ਹੀ ਕਾਫੀ ਹੈ, ਬ੍ਰਾਂਡਡ ਆਈਟਮ ਆਏਗੀ। ਨਾਲ ਦੁਪੱਟਾ ਆਏਗਾ ਬੜਾ ਸੋਹਣਾ, ਫੁੱਲ ਪਿਓਰ ਦਾ ਦੁਪੱਟਾ ਆਏਗਾ ਜੀ, ਫੁੱਲ ਪਿਓਰ ਦਾ ਡਿਜੀਟਲ ਪ੍ਰਿੰਟ ਦਾ। ਕਲਰ ਚੈੱਕ ਕਰੋ, ਦੁਪੱਟੇ ਦਾ ਡਿਜ਼ਾਈਨ ਚੈੱਕ ਕਰੋ, ਕਲਰ ਸ਼ੇਡ ਬੜੇ ਪਿਆਰੇ, ਚਾਰ ਰੰਗ ਨੇ, ਚਾਰੇ ਰੰਗ ਸਰਦਾਰੀ ਰੰਗ ਨੇ, ਜੈਂਟਲੀ ਕਲਰ। ਰੇਟ ਆਏਗਾ ਸਤਾਰਾਂ ਸੌ ਸੱਤਰ ਰੁਪਏ, ਸਤਾਰਾਂ ਸੌ ਸੱਤਰ ਦੀ ਰੇਂਜ ਵਿੱਚ ਆਰਟੀਕਲ ਰਹੇਗਾ। ਬ੍ਰਾਂਡ ਦੀ ਆਈਟਮ, ਵੂਮੇਡ ਬ੍ਰਾਂਡ ਆ, ਲੋਗੋ ਲੱਗਿਆ ਵੂਮੇਡ ਦਾ, ਦਿਖਾ ਦਿਓ ਜੀ। ਆ ਦੇਖੋ, ਸਕੈਨਰ ਵਗੈਰਾ ਸਾਰਾ ਕੁਝ ਨਾਲ ਆਂਦਾ ਇਹਦੇ। ਕਲਰ ਬੜੇ ਸੋਹਣੇ ਨੇ। ਇੱਕ ਆ ਗਿਆ ਸੀ ਗ੍ਰੀਨ, ਇੱਕ ਆ ਗਿਆ ਲੈਮਨ ਮਸਟਰਡ ਜਿਹਾ ਕਲਰ ਹੈ, ਲੈਮਨ ਜਿਹਾ, ਬੜਾ ਸੋਹਣਾ ਕਲਰ ਹੈ। ਆਹ ਪੀਸ ਕੜ ਕੜ ਕਰ ਰਿਹਾ ਤੇ ਪੀਸ ਫਰੈਸ਼ ਹੀ ਆਇਆ ਜੀ, ਹਜੇ ਹੁਣੀ ਖੋਲ ਰਿਹਾ ਮਾਲ। ਆ ਲੋ, ਇੱਕ ਆਏਗਾ ਜੀ ਬੜਾ ਸੋਹਣਾ ਹੌਟ ਪਿੰਕ ਜਿਹਾ ਕਲਰ, ਨਵਾਂ ਜਿਹਾ ਰੰਗ ਹੈ। ਦੇਖੋ ਕਿੰਨਾ ਪਿਆਰਾ ਕਲਰ ਹੈ। ਸੋ ਜਿਹੜਾ ਵੀ ਤੁਹਾਨੂੰ ਚਾਹੀਦਾ, ਸਕਰੀਨਸ਼ਾਟ ਲੈ ਕੇ WhatsApp ਕਰ ਦਿਓ। ਇਦਾਂ ਦੀ ਹੋਰ ਸੋਹਣੀ ਸੋਹਣੀ ਵੈਰਾਈਟੀ ਬਾਈ ਕਰਨ ਲਈ ਸ਼ਾਪ ਤੇ ਜਰੂਰ ਵਿਜ਼ਿਟ ਕਰੋ। ਪ੍ਰਾਈਸ ਆਏਗਾ ਸੱਤਰ ਸਤਾਰਾਂ ਸੌ ਸੱਤਰ ਰੁਪਏ। ਵੂਮੇਡ ਬ੍ਰਾਂਡ ਦੀ ਆਈਟਮ ਹੈ। ਜਿਹੜਾ ਵੀ ਤੁਹਾਨੂੰ ਚਾਹੀਦਾ, ਸਕਰੀਨਸ਼ਾਟ ਲੈ ਕੇ WhatsApp ਕਰ ਦਿਓ। Thank you so much.